ਹਾਂਜੀ ਕੀ ਨਾਮ ਤੇਰਾ ਸੁੰਦਰਮ ਕੁਮਾਰ ਪਾਂਡੇ ਕੀ ਹੋਇਆ ਸੀ ਤੁਹਾਡਾ ਮੇਰਾ ਫੋਨ ਗੁੰਮ ਹੋ ਗਿਆ ਸੀਗਾ ਅੱਛਾ ਹਾਂਜੀ ਹੋਰ ਕਿੱਥੇ ਕਿੰਨਾ ਚਿਰ ਹੋ ਗਿਆ ਗੁੰਮ ਹੋਏ ਲੋ ਸਰ 15 ਦਿਨ ਹੋ ਗਏ ਆ ਅੱਜ ਵੀ ਕਿਸ ਤਰ੍ਹਾਂ ਹੈਂਡਓਵਰਕ ਕੀਤਾ ਕਿੱਥੋਂ ਲੱਭਾ ਫੋਨ ਤੇ ਨਾ ਐ ਐਸਐਚਓ ਸਾਹਿਬ ਨਾਲ ਜੀ ਆਪਣੇ ਸਾਰੀ ਪਰੇਸ਼ਾਨੀ ਦੱਸੀ ਸੀ ਜੀ ਸਾਰੀ ਦਿੱਕਤ ਦੱਸੀ ਸੀ ਤੇ ਉਹਨਾਂ ਨੇ ਫਿਰ ਜਦੋਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜੇ ਮੌਕੇ ਤੇ ਜਿੰਨੀ ਵੀ ਕਾਰਵਾਈ ਬਣਦੀ ਹੋਈ ਫਿਰ ਉਹਨਾਂ ਕਰਕੇ ਤੇ ਆਪਣਾ ਉਹਨਾਂ ਨੇ ਫਿਰ ਮੈਨੂੰ ਫੋਨ ਦਿੱਤਾ ਨਵਾਂ ਫੋਨ ਦਿੱਤਾ ਹਾਂਜੀ ਨਵਾਂ ਦਿੱਤਾ ਤੇ ਪਹਿਲਾਂ ਕਿੰਨੇ ਦਿਨ ਚੱਕਰ ਕਰਦੇ ਖਾਣਿਆਂ ਦੇ ਪਹਿਲਾਂ ਸਰ ਜੀ ਆਉਨੇ ਹੀ 5-6 ਵਾਰੀ ਆਏ ਆ ਤੇ ਫਿਰ ਆ ਕੇ ਤੇ ਚਲ ਜਾਂਦੇ ਰਹੇ ਉਹਨਾਂ ਤੱਕ ਗੱਲ ਨਹੀਂ ਪਹੁੰਚੀ ਤਾਂ ਕਰਕੇ ਸਰ ਇੰਨਾ ਟਾਈਮ ਲੱਗ ਰਿਹਾ ਹੈ ਹਾਂਜੀ ਸਰ ਜੁਰਾਬ ਵਾਲੇ ਫਿਰ ਕਿੰਨੀ ਜਲਦੀ ਕਾਰਵਾਈ ਕੀਤੀ ਹੈ ਉਹਨਾਂ ਨੇ ਸਰ ਜੀ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜਾ ਵੀ ਮਾਮਲਾ ਸੀਗਾ ਉਹਨੂੰ ਸ਼ਾਂਤ ਕਰਕੇ ਤੇ ਸਾਰਾ ਬਨ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਸਾਡੀ ਸਾਰੀ ਗੱਲਬਾਤ ਸੁਣ ਕੇ ਸਾਡਾ ਸਾਰਾ ਮਾਮਲਾ ਠੀਕ ਠਾਕ ਕਰਤਾ ਸਾਡਾ ਸਾਰਾ ਬਹੁਤ ਬਹੁਤ ਧੰਨਵਾਦ ਹੈ ਐਸਐਚਓ ਸਾਹਿਬ ਨੂੰ ਕਿ ਉਹਨਾਂ ਨੇ ਸਾਡੀ ਇੰਨੀ ਸੁਣੀ ਆਪਣਾ ਕੀਮਤੀ ਵਕਤ ਕੱਢ ਕੇ ਤੇ ਸਾਡੇ ਮਗਰ ਆ ਕੇ ਤੇ ਸਾਡੀ ਇੰਨੀ ਹੈਲਪ ਕੀਤੀ ਲੱਗਦਾ ਉਮੀਦ ਹੈਗੀ ਸੀ ਤੁਹਾਨੂੰ ਫੋਨ ਲਿਆਂਦੀ ਨਾ ਮੇਜੂਗਾ ਨਹੀਂ ਸਰ ਉਮੀਦ ਨਹੀਂ ਸੀ ਕਿ ਪਰ ਬਹੁਤ ਬਹੁਤ ਧੰਨਵਾਦ ਸਰ ਜੀ ਕੇ ਉਹਨਾਂ ਨੇ ਉਹ ਦਿੱਤਾ ਮੈਨੂੰ ਫੋਨ ਦਿੱਤਾ ਮੈਂ ਤੇ ਹਮੇਸ਼ਾ ਅਰਦਾਸ ਕਰੂੰਗਾ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਤੇ ਰੱਖਣ ਤੇ ਆ ਮੇਰੇ ਜਤਿੰਦਰ ਭਾਜੀ ਨੇ ਇੱਥੇ ਸਾਡੇ ਮੇਰੇ ਗਵਾਂਢੀ ਨੇ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ ਚ ਰੱਖੇ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਸਰ ਠੀਕ ਹੈ ਜੀ ਤੁਹਾਡੇ ਤੇਰੇ ਤੇ ਉਦਾਸੀ ਸੀ ਮਸਹੂਰ ਸੀ ਹਾਂਜੀ ਜਦੋਂ ਤੁਸੀਂ ਥਾਲੇ ਆਏ ਜੋ ਮੋਬਾਈਲ ਮੇਰਾ ਕਾफी ਖੁਸ਼ੀ ਆ ਗਈ ਤੁਹਾਡੇ ਨੂੰ ਹਾਂਜੀ ਸਰ ਬਹੁਤ ਬਹੁਤ ਧੰਨਵਾਦਤਾ ਢਾਵੀ ਤੇ ਆ ਪਾਜੀ ਉਹਨਾਂ ਦਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਇਹ ਸਾਡਾ ਸਾਥ ਦਿੱਤਾ ਹਾਂਜੀ ਹਾਂਜੀ ਸਰ ਕੀ ਜਿਹੜੀ ਮਾਬਲਾ ਜਿਹੜਾ ਸਰ ਦਾ ਜਿਹੜਾ ਸਕੂਲ ਦੇ ਸੀ ਹੋਇਆ ਤੇ ਲੜਕੇ ਦੇ ਨਾਲ ਫੋਨ ਮਿਸਿੰਗ ਹੋ ਗਿਆ ਸੀ ਤੇ ਜਦੋਂ ਮੈਂ ਮੈਨੂੰ ਮਿਲਿਆ ਤਾਂ ਉਹਨੂੰ ਪਤਾ ਲੱਗਾ ਵੀ ਦੋ ਤਿੰਨ ਵਾਰ ਆ ਚੁੱਕਾ ਤੇ ਮਤਲਬ ਫੋਨ ਰਿਕਵਰ ਨਹੀਂ ਹੋ ਸਕਿਆ ਤੇ ਚਾਹਤੇ ਸੀ ਕਿ ਸੁਣਵਾਈ ਨਹੀਂ ਸਹੀ ਤਰੀਕੇ ਨਾਲ ਹੋਈ ਜਦੋਂ ਮੇਰੇ ਧਿਆਨ ਚ ਆਇਆ ਤੇ ਅਸੀਂ ਐਫਰਟ ਕਰਕੇ ਆਪਦੇ ਤਰੀਕੇ ਨਾਲ ਟੈਕਨੀਕਲੀ ਇਹਦਾ ਫੋਨ ਰਿਕਵਰ ਕਰਾਇਆ ਜਿਹਦੇ ਹੈਂਡਓਵਰ ਕਰਤਾ ਕਾਫੀ ਮਤਲਬ ਫਿਜ਼ੀਕਲੀ ਥੋੜੇ ਨੂੰ ਪ੍ਰੋਬਲਮ ਹੀ ਤੇ ਕਾਫੀ ਮਤਲਬ ਉਸ ਟਾਈਮ ਲੱਗਾ ਵੀ ਇੰਨੀ ਵਾਰ ਇਹਦਾ ਜਿਹੜੇ ਫੇਰੇ ਪੈ ਗਏ ਗਲਤ ਹੋਇਆ ਕਿ ਲੱਗਦਾ ਵੀ ਹਰ ਕਿਸੇ ਨੂੰ ਸੁਣਵਾਈ ਜਲਦੀ ਕਰਨੀ ਕਿਹਦੀ ਖਾ ਕੇ ਇਸ ਦਾ ਨੌਜਵਾਨਾਂ ਦੀ ਬਿਲਕੁਲ ਬਿਲਕੁਲ ਜੀ ਜਦੋਂ ਹਰ ਕਿਸੇ ਦੀ ਕਰਨੀ ਚਾਹੀਦੀ ਹੈ ਕੋਈ ਏਬਲਡ ਵੀ ਹੈ ਜਾਂ ਡਿਫਰੈਂਟਲੀ ਏਬਲਡ ਵੀ ਹੈ ਹਰ ਕਿਸੇ ਦੀ ਸੁਣਵਾਈ ਜਲਦੀ ਕਰਨੀ ਚਾਹੀਦੀ ਜੋ ਮਤਲਬ ਉਹਦਾ ਖੇਰੇ ਵਾਲਾ ਕੰਮ ਤੇ ਗਲਤ ਹੈ ਜੀ ਖੇਰੇ ਨਹੀਂ ਹਰ ਕੋਈ ਆਸਣਾਉਂਦਾ ਜਿਹੇ ਪਿਵਾਰ ਨੂੰ ਆਸ ਲਾਇਆ ਕਿਲੇ ਖੁਸ਼ੀ ਕਿੰਨੀ ਕਿਸੇ ਨੌਜਵਾਨ ਦੇ ਫੋਨ ਦਿੱਤਾ ਗਿਆ ਬਹੁਤ ਖੁਸ਼ੀ ਨੂੰ ਵੇਖ ਕੇ ਸੀ ਗੋਦ ਅਪ ਕਾਫੀ ਸਟ੍ਰੈਸ ਤਾਂ ਕੰਮ ਕਾਫੀ ਜ਼ਿਆਦਾ ਹੀ ਅੱਜ ਪਰ ਇਹਦੀ ਖੁਸ਼ੀ ਵੇਖ ਕੇ ਸਾਡਾ ਸਟ੍ਰੈਸ ਦੂਰ ਹੋ ਗਿਆ ਪਰਿਵਾਰਾ ਸਮਾਨਾ ਦਿੱਤਾ ਗਿਆ ਜੀ ਜੀ ਪਰਿਵਾਰਾ ਨੂੰ ਥੈਂਕ ਯੂ ਲੱਗਦਾ ਹਾਂ ਥਾਣੇ ਵਿੱਚ ਹਰ ਕਿਸੇ ਦੀ ਸੁਣਵਾਈ ਹੋ ਗਈ ਹਰ ਕੋਈ ਖੁਸ਼ੀ ਜਿਹੜਾ ਕੇ ਆਪਾਂ ਜਾਂਦਾ ਉਹ ਆਸ ਸੁਣੀ ਜਾਉਂਦੀ ਬਿਲਕੁਲ ਬਿਲਕੁਲ ਜਨਰਲੀ ਸੁਣੀ ਵੀ ਜਾਂਦੀ ਹੈ ਪਰ ਚਲੋ ਆਪਾਂ ਚੈੱਕ ਵੀ ਕਰਦੇ ਪਏ ਆਂ ਵੀ ਕਿੰਨੂੰ ਮਿਲਿਆ ਹੀ ਪਹਿ ਲੜਕਾ ਆਕੇ ਕਿਉਂਕਿ ਇਸ ਕੰਡੀਸ਼ਨ ਚ ਜੇ ਉਹਨੂੰ ਦੋ ਫੇਰੇ ਪਾਇਆ ਤਾਂ ਫਿਰ ਮੇਰੇ ਵੱਲੋਂ ਵੀ ਗਲਤੀ ਹੋਈ ਹੈ ਅੱਛਾ ਦੇਖਿਆ ਜੋ ਬਸਾਤ ਬਣੀ ਪੈਣੀ ਬਸ ਫੇਰ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਸਾਰੇ ਹਾਂ ਅੱਜ ਕੋਡ ਦਾ ਕਾਫੀ ਕੰਮ ਸੀ ਤਾਂ ਕਰਕੇ ਕੋਡ ਦੇ ਚਲਾਨ ਵਗੈਰਾ ਦੇਣ ਵਾਲੇ ਹੀ ਦੇਣ ਪੁਰੇ ਹੋ ਰਹੇ ਠੀਕ ਹਾਂਜੀ ਹਾਜੀ ਭਾਈ ਆਪਣਾ ਨਾਮ ਦੱਸੋ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਮੈਂ ਸ਼ਹਾੜੇ ਦਾ ਰਹਿਣ ਵਾਲਾ ਇੱਕ ਅੱਜ ਤੋਂ 7-8 ਦਿਨ 10 ਦਿਨ ਪਹਿਲਾਂ ਇੱਕ ਹੈਂਡੀਕੈਪ ਮੁੰਡੇ ਦਾ ਫੋਨ ਘੜਾ ਗੋਮੋ ਜਾਂਦਾ ਸੀ ਔਰ ਉਹਦਾ ਪਿਓ ਸਿਰਤੇ ਨਹੀਂ ਸੀ ਹੈਗਾ ਉਹਨੇ ਛੋਟਾ ਜਿਹਾ ਜਿਹੜੀ ਦੁਕਾਨ ਆਪਣੀ ਕੁਰਕਰਿਆ ਕਰਕਿਆਂ ਦੀ ਕਰਕੇ ਉਤੋਂ ਕਮਾਈ ਕਰਕੇ ਤੇ ਉਹਨੇ ਲਿਆ ਸੀ ਔਰ ਇਹ ਘਟੂ ਘਟ 7-8 ਦਿਨ ਲਗਾਤਾਰ ਠਣੇ ਦਾ ਚੱਕਰ ਲਾ ਰਿਹਾ ਸੀ ਤੇ ਪਰ ਸੁਣਵਾਈ ਕੋਈ ਨਹੀਂ ਫਿਰ ਇਹਦਾ ਮਰਨਾਂ ਗੱਲ ਕੀਤੀ ਮੈਂ ਐਸ.ਓ. ਸਾਹਿਬ ਨਾਲ ਆਣ ਕੇ ਗੱਲ ਕੀਤੀ ਜਿਹੜੇ ਸਾਡੇ ਏਰੀਏ ਦੇ ਛਾੜੇ ਦੇ ਬੜੇ ਇਮਾਨਦਾਰ ਐ ਸੋਚੋ ਸਾਹਿਬ ਉਹਨੂੰ ਸ਼ਰਮਾ ਜੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਦੋ ਮਾਰਕੀਟਿਆ ਦੇ ਅੰਦਰ ਇਹ ਮੁੰਡੇ ਨੂੰ ਫੋਨ ਜਿਹੜਾ ਹੈ ਉਹ ਹਾਸਲ ਕਰਕੇ ਦੇ ਦਿੱਤਾ ਮੈਂ ਫਿਰ ਵੀ ਬਹੁਤ ਬਹੁਤ ਧੰਨਵਾਦ ਕਰਦਾ ਆ ਅਗਨੋਸ਼ ਸ਼ਰਮਾ ਜੀ ਐਸਐਚਓ ਸਾਹਿਬ ਦਾ ਕਿ ਆਪ ਜੀ ਨੇ ਇੱਡਾ ਜਿਹੜਾ ਪ੍ਰਾਲਾ ਕਰਕੇ ਤੇ ਮੁੰਡੇ ਹੈਂਡੀਕੈਪ ਦੀ ਮਦਦ ਕੀਤੀ ਆ ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਪਿਓ ਸਿਰ ਤੇ ਨਾ ਹੋਵੇ ਕੰਮ ਵਿਚਾਰਾ ਆਪਣਾ ਕਰਨ ਲਿਆ ਹੈਂਡੀਕੈਪ ਮੁੰਡਾ ਜਿਹੜਾ ਕੰਮ ਕਰਕੇ ਆਪਣਾ ਢਿੱਡ ਪਾਲਣਾ ਪਰਿਵਾਰ ਦਾ ਪਾਲਣਾ ਬੇਸ਼ੱਕ ਚਲੋ ਜਿੱਦਾਂ ਮਰਜ਼ੀ ਆ ਆਪਣਾ ਕਾਰੋਬਾਰ ਵਿਚਾਰੇ ਨੇ ਚਲਾਇਆ ਸੀ ਔਰ ਉਸ ਸਮੇਂ ਨੂੰ ਮਦੇ ਨਜ਼ਰ ਰੱਖਦੇ ਆਂ ਵੇਖਦੇ ਆਂ ਐਚਐਸਓ ਸਾਹਿਬ ਨੇ ਇਹਨੂੰ ਸੈਮਸੰਗ ਦਾ ਨਵਾਂ ਫੋਨ ਜਿਹੜਾ ਉਹ ਗਿਫਟ ਕੀਤਾ ਤੇ ਮੇਰੀ ਫਿਰ ਅਰਦਾਸ ਮਹਾਰਾਜ ਗਾੜੀ ਸੱਚੇ ਪਾਤਸ਼ਾਹ ਗੜੀ ਇਹੋ ਬੇਨਤੀ ਆ ਕਿ ਮਾਲਕ ਸੱਚੇ ਪਾਤਸ਼ਾਹ ਐਚਐਸਓ ਸਾਹਿਬ ਨੂੰ ਬੜੀ-ਬੜੀ ਉਮਰ ਮੇਰੀ ਵੀ ਉਮਰ ਲਾ ਦੇ ਕਿ ਜਿਹੜਾ ਇਤਨਾ ਇੱਕ ਗਰੀਬਾਂ ਦਾ ਪੱਖ ਦੇ ਵਿੱਚ ਬੰਦਾ ਜਿਹੜਾ ਉਹ ਸੋਚਦੇ ਲੱਗੇ ਕਿ ਆ ਜਾਂਦਾ ਵੀ ਥਾਣੇ ਦੇ ਬਾਰੇ ਕਿ ਤਰਲੇ ਮਾਰਦੇ ਨੇ ਕਿ ਸੁਣਾਈ ਨਹੀਂ ਹੁੰਦੀ ਛਾਟਾ ਸਾਡੇ ਦੀ ਗੱਲ ਨਹੀਂ ਇਹ ਸੁਣਾਈ ਹੁੰਦੀ ਮੈਂ ਨਾ ਵੀ ਛਾਟੇ ਥਾਣੇ ਦੀ ਮੇਰੇ ਹਿਸਾਬ ਨਾਲ ਐਚਐਸਓ ਸਾਹਿਬ ਜਿਹੜੇ ਮਨ ਕਾਫੀ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ ਔਰ ਐਨੇ ਕ ਬੰਦੇ ਇਮਾਨਦਾਰ ਨੇ ਐਨੇ ਕ ਅਫਸਰ ਇਮਾਨਦਾਰ ਨੇ ਮੈਂ ਅਜੇ ਤੱਕ ਮੇਰੀ ਜਿਹੜੀ ਐਨੀ ਉਮਰੋਂ ਮੈਂ ਨਹੀਂ ਵੇਖਿਆ ਪੀਨਾਂ ਨੂੰ ਵੀ ਜੇ ਕੋਈ ਇਦਾਂ ਦਾ ਕੰਮ ਹੋ ਬੜੀ ਗਰੀਬਾਂ ਦੀ ਮਤ ਕਰਦਿਆ ਉਹ ਤੁਹਾਡੇ ਸਾਹਮਣੇ ਆ ਇੱਕ ਬੰਦੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ ਉਹਨੂੰ ਅੱਧੇ ਘੰਟੇ ਤੋਂ ਦੋਆਂ ਘੰਟਿਆਂ ਦੇ ਅੰਦਰ ਅੰਦਰ ਫੋਨ ਗਿਫਟ ਦੇ ਦਿੱਤੇ ਜਾਂਦਾ ਵੀ ਚਲੋ ਕੋਈ ਨਹੀਂ ਇਤੋਂ ਵੱਡਾ ਅਫਸਰ ਦੱਸੋ ਕਹੀਏ ਕੀ ਉਹਦਾ ਸਾਹਮਣੇ ਆ ਕੋਈ ਲੁਕੀ ਤੇ ਆਈ ਨਹੀਂ ਹੈ ਵੀ ਜਿਹੜੀ ਅੱਜ ਲੁਕੀ ਆ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਆਵੇਂ ਗਲਤ ਕੰਮ ਜਾਂ ਕੋਈ ਹੋ ਜੇ ਤੇ ਉਹਦਾ ਕਹਿ ਦਿੱਤੇ ਉਹ ਵੱਖਰੀ ਗੱਲ ਆ ਪਰ ਇਹ ਜਿਹੜੀ ਮਾਨਸ ਦੀ ਮਿਸਾਲ ਜਿਹੜੀ ਐ ਐਸਐਚਓ ਨੇ ਸਪੱਸ਼ਟ ਕੀਤੀ ਆ ਬੜੀ ਵੱਡੀ ਗੱਲ ਆ ਵੀ ਇੱਕ ਹੈਂਡੀਕੈਪ ਬੰਦਾ ਹੈ ਜਿਹੜਾ ਵਿਚਾਰਾ ਤੁਰ ਕੇ ਆ ਵੀ ਨਹੀਂ ਸਕਦਾ ਜਿੰਨੂੰ ਦੋਹਾਂ ਬੰਦੇ ਚੁੱਕ ਕੇ ਲਿਆਉਂਦੇ ਫੇਰ ਥਾਣੇ ਦਾ ਚੱਕਰ ਲਾਉਂਦੇ ਤੇ ਬੜੀ ਮਿਹਰਬਾਨੀ ਐ ਐਸਐਚਓ ਸਾਹਿਬ ਦੀ ਮੈਂ ਫੇਰ ਤੁਹਾਡੇ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਐ ਐਸਐਚਓ ਸਾਹਿਬ ਦਾ ਇਹਨਾਂ ਨੇ ਮੈਨੂੰ ਮੈਂ ਇਹਨਾਂ ਸਰੋਪਾ ਪੇਟ ਪਾ ਕੀਤਾ ਮੇਰੇ ਏਰੀਏ ਦੇ ਹਿਸ਼ਾੜੇ ਦੇ ਜਿਹੜੇ ਐਸਐਚਓ ਇਨੇ ਮਾਨਦਰਮ My like goodness.